ਅੱਜਕੱਲ ਪਿੰਡ ਮੇਰਾ ਚੁੱਪ-ਚੁੱਪ ਰਹਿੰਦਾ ਹੈ ਅੱਜਕੱਲ ਪਿੰਡ ਮੇਰਾ ਚੁੱਪ-ਚੁੱਪ ਰਹਿੰਦਾ ਹੈ ਬੁੱਢਾ ਦਰਿਆ ਜਿਵੇਂ ਸ਼ਾਂਤ ਜਿਹਾ ਬੈੰਦਾ ਹੈ ਕਦੇ ਉੱਠਦੇ ਤੂਫਾਨ ਲਹਿਰਾਂ ਪਾਣੀਆਂ ਦਾ ਸ਼ੋਰ ਅੱਜ ਲਹੂ ਵੀ ਨਜੰਮੇ ਕੋਈ ਫਰਕ ਨਾ ਪੈਂਦਾ ਹੈ ਅੱਜਕੱਲ ਪਿੰਡ ਮੇਰਾ ਚੁੱਪ-ਚੁੱਪ ਰਹਿੰਦਾ ਹੈ ਕਦੇ ਬੱਚਿਆਂ ਦਾ ਸ਼ੋਰ ਐਵੇਂ ਕੂਕਾਂ ਕਿਲਕਾਰੀਆਂ ਬਿਨਾ ਖੰਭਾਂ ਤੋਂ ਹੀ ਲਾਉਣੀਆਂ ਉੱਚੀਆਂ ਉਡਾਰੀਆਂ ਜੱਗੋ ਤੇਰਵੀਂ ਸ਼ਰਾਰਤਾਂ ਦੇ ਨਿਤ ਨਵੇਂ ਕਿਸੇ ਛੇੜਨੇ ਕਦੇ ਪਿੱਠੂ ਆਪ ਗਲੀਆਂ ਚ ਕਦੇ ਟੈਰ ਰੇੜ ਨੇ ਫੋਨ ਫੜਕੇ ਜੁਆਕ ਹੁਣ ਪਾਸੇ ਜੇ ਬੈੰਦਾ ਹੈ ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਜੰਗ ਪਲੰਕਾ ਖੇਡ ਤੇ ਪੜਾ ਤੇ ਜਾ ਕੇ ਚੜਨਾ ਗਰਮੀ ਦੀ ਦੁਪਹਿਰੇ ਜਾ ਘਰ ਹੀ ਨਾ ਵੜਨਾ ਬਾਪੂਆਂ ਦੇ ਬੋੜਾ ਥੱਲੇ ਸਾਰਾ ਦਿਨ ਤਾਸ਼ ਕੁੱਟਣੀ ਗੱਲਾਂ ਦੀ ਤਾਣੀ ਕਹਿੰਦੇ ਤੋੜੇ ਵੀ ਨਾ ਟੁੱਟਣੀ ਦੱਬਿਆ ਦਬਾਇਆ ਬਾਪੂ ਹੁਣ ਕਿੱਥੇ ਕੁਝ ਕਹਿੰਦਾ ਹੈ ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਜਪਜੀ ਸਪੀਕਰਾਂ ਚ ਨਾਲ ਪੜਨ ਸੁਆਣੀਆਂ ਬੜੇ ਤੜਕੇ ਹੀ ਪੌਣੀਆਂ ਚਾਟੀ ਚ ਮਦਾਣੀਆਂ ਧਾਰਾਂ ਕੱਢ ਗੋਹਾ ਕੂੜਾ ਮਗਾ ਚੁੱਲਿਆਂ ਚ ਅਗਨੀ ਪਾਥੀਆਂ ਦੇ ਪੇੜਾਂ ਚ ਵਿਧਾਨ ਸਵਾਲ ਲਗਣੇ ਹੁਣ ਟੀਵੀ ਏਸੀ ਆਪੇ ਹੁਣ ਟੀਵੀ ਏਸੀ ਆਪੇ ਨਾ ਦੇ ਬੂਹੇ ਢੋ ਲੈਂਦਾ ਹੈ ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਮਰੋੜ ਪੂਛਾਂ ਕਦੇ ਪਸ਼ੂਆਂ ਦੇ ਪਿੱਛੇ ਲਲਕਾਰਨਾ ਅੱਧੇ ਅੱਧੇ ਮੀਲ ਤੋਂ ਵੀ ਹਾਕਾਂ ਜਈਆਂ ਮਾਰਨਾ ਕਬੱਡੀਆਂ ਤੇ ਕੋਲਾਂ ਦੇ ਅਖਾੜਿਆਂ ਦੇ ਸ਼ੋਰ ਵਿੱਚ ਕਦੇ ਪਿੰਡ ਇਕਬਾਲ ਹੁੰਦਾ ਜੁੱਸਿਆਂ ਦੇ ਜੋਰ ਵਿੱਚ ਹੁਣ ਕੰਨਾਂ 'ਚ ਟੂਟੀਆਂ ਨੇ ਹੁਣ ਕੰਨਾਂ 'ਚ ਟੂਟੀਆਂ ਨੇ ਤੈਨੂੰ ਸੁਣਦਾ ਕੀ ਕਹਿੰਦਾ ਹੈ ਅੱਜਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਅੱਜਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ ਅੱਜਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ